ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦਮ ਅਤ ਪ੍ਰਭ ਅੰਤਰਜਾਮੀ ਜੋ ਪ੍ਰੇਰੇ ਤਿਉ ਕਰਨਾ ਦੇ ਮਹਾਂਵਾਕਾਂ ਅਨੁਸਾਰ ਦਰ ਘਰ ਦੇ ਪ੍ਰੀਤਮਾਨ ਸਵਰਗਵਾਸੀ ਰਣਜੀਤ ਸਿੰਘ, ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦੇ ਸੁਪੁੱਤਰ ਗੁਰਮੀਤ ਸਿੰਘ, ਉਹਨਾਂ ਦੇ ਧਰਮ ਪਤਨੀ ਦਾ ਸ਼ੁਕਰਾਨਾ ਕਰਦੇ ਹਾਂ। ਪਰਸੋਂ ਰੋਜ਼ ਤੋਂ ਗੁਰੂ ਚਰਨਾਂ ਦਾ ਓਟ ਆਸਰਾ ਲੈਂਦੇ ਹਾਂ। ਸੋ ਪਵਿੱਤਰ ਅੰਮ੍ਰਿਤਮਈ ਬਾਣੀ ਕੇ ਮਹਾਂਪੁਰਸ਼ ਹਜੂਰ ਸਾਹਿਬ ਵਾਲੇ ਬਾਬਾ ਜੀ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਵੱਲੋਂ ਉਹਨਾਂ ਦੇ
ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ।
ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਪਰਿਵਾਰ ਨੂੰ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਿਸ਼ ਕਰਨ, ਦੇਸ਼ਾਂ ਵਿਦੇਸ਼ਾਂ ਸਹਾਈ ਹੋਣ, ਸਿਰ ਤੇ ਮਿਹਰ ਦੇ ਹੱਥ ਬਣਾ ਕੇ ਰੱਖਣ ਜੀ।
ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਵੱਲੋਂ, ਸੋ ਪਰਿਵਾਰ ਵੱਲੋਂ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰੂ ਕੇ ਪ੍ਰਸ਼ਾਦ ਲੈਣ ਤੋਂ ਉਪਰੰਤ ਸਭ ਨੇ ਭਾਈ ਗੁਰੂ ਕੇ ਲੰਗਰ ਤਿਆਰ ਹੈ ਪਰਿਵਾਰ ਵੱਲੋਂ, ਸਭ ਨੇ ਲੋੜ ਅਨੁਸਾਰ ਜ਼ਰੂਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਆਈਆਂ ਸੰਗਤਾਂ ਦਾ ਪਰਿਵਾਰ ਵੱਲੋਂ ਧੰਨਵਾਦ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਜਾ ਕੇ ਬਣਾਉਣੀ ਆ ਵੀਡੀਓ, ਖੁਸ਼ ਹੋ ਜੂਗੀ ਮੇਰੀ ਵੀਡੀਓ ਬਣ। ਬਾਕੀ ਸਾਰੀ ਵੀਡੀਓ ਬਣ ਜੂਗੀ, ਆਪ ਦੀ ਤੇ ਬਣਾਉਣੀ। ਰੁਮਾਲ ਨਹੀਂ ਸੋਹਣਾ ਬੰਨਿਆ, ਰੁਮਾਲ ਦੂਜਾ ਬੰਨ ਲੈਣਾ, ਇੰਡੀਆ ਇੰਗਲੈਂਡ ਦਾ ਬੰਨ੍ਹਣਾ ਆ।
ਇੰਗਲੈਂਡ ਤਾਂ ਆਪਾਂ ਜਾਣਾ।
ਮੇਰੀ ਕਮੀਜ਼ ਕਾਹਤੋਂ ਅੜੀ ਜਾਂਦੀ ਪਿੱਛੇ? ਮੇਰੇ ਕੁਛ ਲਟਕ ਰਿਹਾ, ਧਾਗਾ ਲਟਕ ਰਿਹਾ, ਉਹ ਅੜੀ ਜਾਂਦਾ ਮੈਨੂੰ ਕਦੋਂ ਉਹਦਾ।
ਆ ਜਾ ਉੱਥੇ।
ਉਹਦੇ ਪਾਪਾ
ਇਹਦਾ ਕੈਮਰਾ ਕੱਢਿਓ ਜੀ।
ਕਿਵੇਂ ਹਰਜੀਤ, ਠੀਕ ਆ ਪੁੱਤ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਬੇਟਾ। ਤੇ ਬਾਬਾ ਢਿੱਲਾ ਹੋ ਗਿਆ ਸੀ, ਠੀਕ ਆ ਹੁਣ ਕੁਛ?
ਆ ਲਓ ਜੀ।
ਜਪਨੂਰ।
ਵਾਹਿਗੁਰੂ ਵਾਹਿਗੁਰੂ, ਸਤਿਨਾਮ।
ਜਾ।
ਕਿਵੇਂ ਸੌ ਰੁਪਇਆ ਦੇਣੀ। ਉਹ ਤਾਂ ਕੋਈ ਨੀ, ਮੈਨੂੰ ਪਤਾ। ਆਹੋ, ਮੈਨੂੰ ਸੁਨੇਹਾ ਦਿੰਦੀ, ਮੈਂ ਕਿਹਾ ਚੱਕਰ ਦੀ ਤਾਂ ਮੈਨੂੰ ਇਹੀ ਆ। ਕੋਈ ਨੀ, ਕੋਈ ਨੀ, ਮੈਂ ਜਾ ਚੰਗਾ ਚੰਗਾ।
ਹਾਂ, ਮੰਮਾ ਕੋਲ ਜਾ, ਮੰਮਾ ਨੂੰ ਕਹਿ।
ਤੈਨੂੰ ਕਹ ਕਰਿਆ ਕਿ ਆਟਾ ਥੈਲੀ ਲੈ ਲਈ ਹੈ, ਗੁਬਾਰਾ ਦੇ ਦੇ। ਉਹ ਆਟਾ ਪਾ ਦੂੰ ਮੈਂ, ਦੇ ਦੇ ਗੁਬਾਰਾ ਇੱਕ। ਆਟਾ ਪਾ ਦੂੰਗੀ, ਚੀਜ਼ ਪਈ ਘਰ ਲੈ ਜਾਓ। ਕਿਉਂ ਨਹੀਂ ਹੈਗਾ?
ਕਿਹੜਾ ਡੈਡੀ? ਇਹ ਬੈਗ ਚੋਂ ਕੱਢ ਰਹੀ ਆ, ਬੈਗ ਚੋਂ ਕੱਢਦੀ ਆ।
ਕੱਲ੍ਹ ਦੀ ਤੁਸੀਂ ਉਡੀਕ ਕਰ ਰਹੇ ਹੋਣੇ ਕਿ ਕਿੰਨੇ ਆਇਆ ਸੀ। ਸਾਰਿਆਂ ਨੇ ਗੈਸ ਸਾਰਾ ਵਧੀਆ ਕੀਤਾ ਲਾਇਆ ਏ ਕਿ ਰਮਨ ਦੇ ਬ੍ਰਦਰ ਆ ਰਹੇ ਹੋਣੇ ਅਤੇ ਜੱਪੂ ਦੇ ਮਾਮਾ ਜੀ ਆ ਰਹੇ ਹੈ, ਅਤੇ ਉਹੀ ਮਾਮਾ ਜੀ ਹੀ ਆਏ ਸੀ ਸਵੇਰੇ, ਕਿਉਂਕਿ ਭਾਜੀ ਨਾ ਸਵੇਰੇ ਸਾਢੇ ਪੰਜ ਆਪਣਾ ਪਹੁੰਚ ਗਏ ਸੀ ਬਾਘੇ ਪੁਰਾਣੇ। ਅਤੇ ਉਸ ਤੋਂ ਬਾਅਦ ਆਣਾ ਉਹਨਾਂ ਨੇ ਇੱਕ ਦਿਨ ਹੀ ਵਾਸਤੇ ਆ, ਇੱਕ ਦਿਨ ਵਾਸਤੇ ਆਏ ਸੀ, ਆਏ ਨੇ ਤੇ ਹੁਣ ਉਹਨਾਂ ਦੀ ਵਾਪਸੀ ਵੀ ਹੈ ਤੇ ਅਸੀਂ ਵੀ ਉਹਨਾਂ ਦੇ ਨਾਲ ਹੀ ਚੱਲੇ ਹਾਂ। ਕੀ ਹੋ ਗਿਆ? ਐ ਨਹੀਂ ਪਾਣੀ ਇਹ ਜੈਕਟ
ਇੰਨਾ ਇੰਨਾ ਥੋੜ੍ਹਾ ਪਾਉਣਾ।
ਹੋਰ ਭਾਜੀ ਧੁੱਪ ਸੇਕਦੇ ਪਏ ਪਰੇ ਜਾ ਕੇ, ਕਿਉਂਕਿ ਉਹਨਾਂ ਨੂੰ ਇੱਥੇ ਹੀ ਧੁੱਪ ਮਿਲੀ ਹੈ, ਹੋਰ ਕਿਤੇ ਤੇ ਲਿਆ ਰਹੀ ਉਹਨਾਂ ਨੂੰ ਇੱਥੇ ਹੀ ਧੁੱਪ ਮਿਲੀ ਹੈ, ਹੋਰ ਕਿਤੇ ਤੇ ਧੁੱਪ ਮਿਲਣੀ ਨਹੀਂ ਸੀ।
ਰੁਮਾਲ ਦੇ ਦੇ, ਰੁਮਾਲ ਦੇ ਦੇ, ਵਿੱਚੋਂ ਕੱਢ ਕੇ ਦੇ ਇਹਨੂੰ।
ਦਿੱਲੀ ਵਰਗੇ ਸ਼ਹਿਰਾਂ 'ਚ ਤੁਹਾਨੂੰ ਪਤਾ ਧੁੱਪ ਮਿਲਣੀ ਬੜੀ ਔਖੀ ਹੈ। ਤੇ ਅਸੀਂ ਹੁਣ ਚੱਲੇ ਹਾਂ ਫਰੀਦਕੋਟ, ਕਿਉਂਕਿ ਭਾਜੀ ਦੀ ਟ੍ਰੇਨ ਉੱਧਰੋਂ ਹੀ ਹੈਗੀ ਹੈ। ਅਸੀਂ ਪਹਿਲਾਂ ਹੀ ਇਹ ਡਿਸਾਈਡ ਕੀਤਾ ਹੋਇਆ ਸੀ ਅਸੀਂ ਐਵੇਂ ਹੀ ਜਾਵਾਂਗੇ। ਤੇ ਸਾਰਾ ਦਿਨ ਤੇ ਸਾਡਾ ਗੱਲਾਂ ਬਾਤਾਂ 'ਚ ਹੀ ਨਿਕਲ ਗਿਆ, ਕਿੰਨਾ ਕੁ ਟਾਈਮ ਲੱਗਦਾ ਵਲੋਗ ਬਣਾਉਣ ਦਾ, ਹੈ ਨਾ। ਤੇ ਸਾਰਿਆਂ ਦਾ thank you, ਸਾਰਿਆਂ ਨੇ ਜਿਹੜਾ ਗੈਸ ਕੀਤਾ ਸੀ ਉਹ ਵਧੀਆ ਉਹੀਓ ਨਿਕਲਿਆ। ਮੈਂ ਹੁਣ ਕੀ ਲੈਣਾ ਸੀ, ਰੁਮਾਲ ਤੁਹਾਡਾ? ਤੇ ਹੁਣ ਅਸੀਂ ਜਾ ਰਹੇ ਹਾਂ ਫਰੀਦਕੋਟ ਦੀਦੀ ਨੂੰ ਸਰਪ੍ਰਾਈਜ਼ ਦੇਣ ਵਾਸਤੇ, ਗਗਨੀ ਦੀਦੀ ਨੂੰ। ਲੋਕ ਕਰਦਾ ਸਾਗ ਪਾ ਲਾ ਹੈ, ਸਾਗ ਪਾ ਲਾ। ਤੇ ਸਾਡੀ ਹੋ ਗਈ ਹੈ ਹੁਣ ਤਿਆਰੀ ਤੇ ਅਸੀਂ ਚੱਲੇ ਹਾਂ ਫਰੀਦਕੋਟ। ਤੇ ਜਪਨੂਰ ਵੀ ਤਿਆਰ ਆ। ਭਾਜੀ ਜਪਨੂਰ ਨੂੰ ਹਰਜੀਤ ਭਾਜੀ ਨੂੰ ਅੱਡੇ ਤੱਕ ਛੱਡਣਗੇ, ਫਿਰ ਮੈਂ ਵੀ ਅੱਡੇ 'ਤੇ ਚਲੀ ਜਾਂਗੀ ਤੇ ਫਿਰ ਅਸੀਂ ਬੱਸ 'ਤੇ ਜਾਵਾਂਗੇ ਤੇ ਹਰਜੀਤ ਵੀ ਬਾਈਕ 'ਤੇ ਉਹ ਜਾਣਗੇ ਆਪਣਾ ਹੌਲੀ ਹੌਲੀ ਆਪਣਾ ਆਰਾਮ ਨਾਲ ਆ ਜਾਣਗੇ, ਤਾਂ ਕਿ ਫਿਰ ਵਾਪਸੀ ਵੀ ਅਸੀਂ ਆਉਣਾ ਹੈ ਨਾ, ਤਾਂ ਕਰਕੇ। ਤੂੰ ਕੀ ਕੀਤਾ? ਬਹੁਤ ਗੰਦਾ ਬੱਚਾ ਹੋ ਗਿਆ ਤੂੰ, ਬਹੁਤ ਜ਼ਿਆਦਾ ਗੱਲ ਨਹੀਂ ਮੰਨਦਾ। ਬੱਬਲ ਲੈ ਕੇ ਜਾਣਾ ਨਾ ਤੇ ਗਗਲੀ ਕੋਲ ਆ ਜਾ ਫਿਰ, ਚਲੋ ਚਲੀਏ ਹੁਣ। ਬੱਬਲ ਪੈਕ ਕਰ ਲਿਆ ਬਸ।
ਦੇਖੋ ਦੇਖੋ, ਸਾਡੇ ਤੋਂ ਵੱਖਰੀ ਹੋ ਕੇ ਬੈਠੀ ਹੈ ਇਹ। ਲੈ
ਜੱਪੂ ਇੰਨੀ ਮਸਤ ਹੋ ਰਿਹਾ ਫੋਨ 'ਚ, ਇੱਥੇ ਡਿਸਟਰਬ ਹੋ ਰਿਹਾ ਸੀ। ਕਿਹਦੇ ਕੋਲ ਆਇਆ ਦੱਸੀ ਜੱਪੂ, ਕਿਹਦੇ ਕੋਲ ਆਇਆ ਦੱਸ ਦੋ।
ਜੱਪ, ਕਿਹਦੇ ਕੋਲ ਆਇਆ? ਹਾਂ ਓਏ
ਦੱਸੇਗੀ ਨਹੀਂ। ਮੈਂ ਕਿਹਾ ਵਿੱਚ ਘਰ ਬਹਿ ਜਾ
ਜੱਪ, ਆ ਵੇ ਓਏ, ਆ ਕਿੰਨਾ ਸੋਹਣਾ ਓਏ। ਕਿੱਥੇ ਆਇਆ ਤੂੰ?
ਕਿ ਗਗਲੀ ਭੂਆ ਕੋਲ।
ਕਿਹਦੇ ਕੋਲ ਆ? ਦੱਸਦੀ ਕਿ ਨਹੀਂ? ਦੱਸੀ ਬੱਪੇ, ਦੱਸ ਦੇ ਲੇਡੇ ਆ।
ਹੂੰ ਹੂੰ
ਲਓ ਜੀ, ਅਸੀਂ ਗਏ ਪਹੁੰਚ ਫਰੀਦਕੋਟ ਤੇ ਹੁਣ ਚੱਲ ਹੁਣ ਕੁ ਕੁ ਚੱਲ ਬੋਲ, ਹਾਂ ਬੋਲ, ਚੱਲ ਚਲਾਤੀ ਬੋਲ।
ਰੁਕੀ ਹੋਈ ਹੈ। ਓਏ ਰੁਕ ਜਾ।
ਸੋਚਣ।
ਦੇਖੋ ਦੇਖੋ, ਅਸੀਂ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਚਿੱਟੀ ਦੀਵਾਰ ਨਾ ਦਿਖਾਇਓ, ਘਰ ਦਿਖਾਇਓ ਤਾਂ ਕਿ ਪਤਾ ਲੱਗੇ ਚਿੱਟੀ ਦੀਵਾਰ ਆਪਣੇ ਘਰੇ ਵੀ।
ਯਾ।
ਜਪਨੂਰ ਦਾ ਬੈਠੇ ਦਾ ਪਤਾ ਲੱਗ ਗਿਆ।
ਹਾਂ।
ਕਿੱਥੇ ਬੈਠਾ ਜੱਪੂ?
ਜੱਪੂ ਕਿੱਥੇ ਆਇਆ ਓਏ?
ਹੁਣ ਸੋਣਾ ਵੀ, ਐਂਡ ਕਰ ਦੋ।
ਚਲੋ ਇਹਨੂੰ ਛੱਡ ਕੇ ਅੱਗੇ ਹਾਂ ਨਾ ਝਾਕ।
ਆਰਾਮ ਨਾਲ।
ਜੱਪ।
ਮਸਤ ਹੋ ਰਹੀ।